ਤੇ ਲਓ ਜੀ ਬਾਈ, ਅੱਜ ਪੈਣੇ Ford ਦੇ ਨਵੇਂ ਟਾਇਰ ਤੇ ਤੁਹਾਨੂੰ ਦਿਖਾਉਣੇ ਆ ਬਾਈ ਕਿਹੜੇ ਟਾਇਰ ਨੇਗੇ ਤੇ ਕਿੰਨੇ ਨੰਬਰ ਨੇਗੇ, ਸਭ ਕੁਝ ਦੱਸਾਂਗੇ ਤੇ ਆ ਜਾਓ।
ਤੇ ਲਓ ਜੀ, Ford ਦੇ ਪੈ ਗਏ ਟਾਇਰ ਨੇਗੇ ਤੇ ਪਹਿਲਾਂ ਆਹ ਟਾਇਰ ਸੀਗੇ ਮੈਂ ਸਪਰੇਅ ਕਰਨ ਵਾਲੇ ਤੇ ਹੁਣ ਨਵੇਂ ਪਵਾਤੇ। ਤੁਹਾਨੂੰ ਦਿਖਾ ਦਿੰਦੇ ਕਿਹਦੇ ਆ। ਮੂਹਰਲੇ ਪਵਾਇਆ ਬਈ 10, ਦੇਖ ਸਕਦੇ ਹੋ, 10 0 16 ਨੰਬਰ ਤੇ। ਤੇ ਮਗਰਲੇ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ, 14 9 28 ਦੇ ਰੇਡੀਅਲ ਟਾਇਰ ਨੇਗੇ ਤੇ ਬ੍ਰੇਕ Ford ਹੋ ਗਿਆ, ਦੇਖ ਸਕਦੇ ਹੋ। ਇਹ ਇਕੱਲਾ ਆਪਣਾ ਇੱਕ ਬੰਦੇ ਜੱਸੂ ਚਲਾਉਂਦਾ। ਜੱਸੂ ਕਿਵੇਂ ਆ? ਲਾ ਹੋਵੇ ਟਾਇਰ ਪਵਾਤੇ ਆ।
ਨਹੀਂ, ਟਾਇਰ ਨਹੀਂ ਪਾਏ।
ਹਾਂ, ਹੋਰ ਕੀ ਆ?
ਉਹ
ਤੇ ਤਾਂ ਕਹਿੰਦਾ ਮੁੰਡੇ ਕਹਿੰਦੇ ਜ਼ੋਰ ਮਾਰ ਲੱਗੇ ਨੇ, ਕਹਿੰਦਾ ਟਾਇਰ ਪਾਉਣ ਲੱਗੇ ਨੇਗੇ, ਦੇਖ ਸਕਦੇ ਹੋ। ਦੇਖੋ ਪ੍ਰਦੀਪ ਫੁੱਲ ਜ਼ੋਰ ਮਾਰਦਾ, ਮਾਰਦੇ ਮਾਰਦੇ। ਇੱਧਰ ਮੁੰਡਾ ਜੱਸਨ, ਉਹ ਜੱਸਨ ਕਿਵੇਂ ਆ?
ਜੱਸਨ।
ਵਧੀਆ ਵਧੀਆ।
ਵਜਨ ਆ ਗਿਆ
ਇਹ ਤੇਰਾ ਫਾਸਟ। ਏ ਆ ਲੈ ਚੱਕ। ਹਾਂਜੀ ਵੀ, ਕਿਵੇਂ ਲੱਗ ਰਿਹਾ ਆਪਣਾ Ford?
ਵਧੀਆ ਜੀ, ਫੁੱਲ ਵਧੀਆ।
ਪੂਰਾ ਘੈਂਟ। ਹਾਂਜੀ ਪ੍ਰਦੀਪ, ਕਿਵੇਂ ਲੱਗ ਰਿਹਾ?
ਬਹੁਤ ਵਧੀਆ।
ਓਏ ਯਸੂ, ਕਿਵੇਂ ਲੱਗਦਾ?
ਇੱਧਰਲੇ ਚੱਕੇ ਨੂੰ ਚੱਕ ਲਾ ਕੇ ਦੇਖਣਾ। ਕੀ? ਚੀਕਾਂ ਜਿਹੀਆਂ ਮਾਰਦਾ।
ਤੇ ਬਾਈ ਹੁਣ ਇੱਧਰ ਆਪਾਂ ਟਾਇਰ ਖੋਲ ਰਹੇ ਆ ਤੇ ਉਹ ਬ੍ਰੇਕਾਂ ਚ ਮੰਨਦਾ ਟਾਇਰ ਦੇ ਚ ਘਸੀ ਹੋਈ ਆ, ਆਵਾਜ਼ ਹੀ ਆਉਂਦੀ ਆ ਖਾਸੀ। ਚੱਕ ਸਪਰੇਅ ਵਾਲੇ ਟਾਇਰ ਇਹ ਰੱਖ ਦੇਣੇ ਹੁਣ। ਸਪਰੇਅ ਤਾਂ ਹੋ ਗਈ।
ਪਹਿਲਾਂ ਕਰੋ ਯਾਰ ਮੂੰਹ ਥੋੜਾ ਜਿਹਾ।
ਹੁਣ ਪੈ ਗਏ ਟਾਇਰ ਨੇ ਨਵੇਂ ਫੋਰਚੂਨਰ ਦੇ। ਟਾਇਰ ਖੋਲਦੇ ਸੀਗੇ ਜਾਂ ਕਿ ਮੈਂ ਗੁਰਪ੍ਰੀਤ ਦੇ ਘੋੜੀ ਦਿਖਾ ਦਿੰਦੇ ਤੁਹਾਨੂੰ। ਤੇ ਆਹ ਦੇਖੋ ਜੀ।
ਇਹ ਤਾਂ ਅੱਜ ਚੰਬਲੀ ਹੋਈ ਹੈ।
ਕੀ ਆਹ ਦੇਖੋ ਜੀ, ਆਹ ਵੀਰੇ ਦੀ ਘੋੜੀ ਆ। ਵੀਰੇ ਕੀ ਨਾਮ ਆ?
ਰਾਣੋ।
ਰਾਣੋ। ਤੇ ਰਾਣੋ ਵੀਰੇ ਦੇ ਘੋੜੀ ਦਾ ਨਾਮ ਆ। ਦੇਖ।
ਤੇ ਵੀਰੇ ਕਿੰਨੀ ਹਾਈਟ ਹੈ ਘੋੜੀ ਦੀ?
62 63 ਹੋਊ।
ਬਾਹਰ ਤੇ। ਅੱਛਾ।
ਪੰਜਾਬ ਸ਼ਿੰਗਾਰ ਕੋਲ ਜਾਣਾ ਹੈ ਕੀ?
ਪੰਜਾਬ ਸਰਕਾਰ ਦੀ 77 ਲੱਖ ਦੀ ਘੋੜੀ ਹੈ।
ਪੰਜਾਬ ਸ਼ਿੰਗਾਰ ਕੋਲ ਜਾਣਾ ਹੈ ਕੀ?
ਅੱਛਾ।
ਖੇੜੀ ਵਾਲੇ ਬਾਬਾ ਜੀ ਕੋਲ ਜਾਣਾ, ਪੰਜਾਬ ਸ਼ਿੰਗਾਰ ਕੋਲੇ।
ਠੀਕ ਆ।
ਪਹਿਲਾਂ ਤਿੰਨ ਸੂਏ ਪਟਵਾਰੀ ਤੋਂ ਲੈ ਲੈ।
ਅੱਛਾ, ਤਿੰਨ ਸੌ ਪਟਵਾਰੀ ਤੇ ਲੈ ਲਈ ਜੀ।
ਹੌਲੀ ਸਾਰਾ ਹੈ।
ਤੇ ਲਓ ਜੀ, ਕਹਿੰਦੇ ਵੀਰੋ ਟਾਇਰ ਲੈ ਗਏ ਆ।
ਚੱਕ ਮਾੜਾ ਜਿਹਾ।
ਹੁਣ ਚੱਕ ਚੱਕ ਓ ਯਾਰ, ਆੜ ਫੜ ਜਰ ਚੱਜ ਨਾਲ।
ਇਹ ਯਾਰ ਇੱਕ ਨਹੀਂ ਪਿਆ ਕਰਨੀ, ਦਬ ਜਾਂਦਾ ਨਾ ਟਾਇਰ ਹੁਣ।
ਤੇ ਵਿੱਚੋਂ ਕੀ ਨਿਕਲਿਆ ਬਾਈ, ਦੇਖ ਸਕਦੇ ਹੋ ਬਾਈ।
ਦਿਖਾਉਣੇ ਆ, ਲਓ ਜੀ।
ਓ ਮਾਈ।
ਤੇ ਲਓ ਜੀ ਵੀ ਲੈਦਰ ਲੱਗ ਗਈ ਆ, ਤੇ ਬਸ ਇੱਕ ਪਾਸੇ ਲੱਗ ਗਈ, ਇੱਕ ਪਾਸੇ ਰਹਿ ਗਈ। ਤੇ ਲਓ ਜੀ ਬਈ ਆਪਾਂ ਲੈਦਰ ਪਾ ਕੇ ਤੇ ਕੱਢ ਲਿਆ ਬਾਹਰ। Ford ਕਹਿੰਦੇ, Ford ਆ ਗਿਆ ਕਹਿੰਦੇ। ਲੱਗਦਾ ਬ੍ਰੇਕ ਬੱਲੀ ਬਾਏ। ਮਾੜੇ ਜਿਹੇ ਘੱਟ ਲੱਗਦੇ ਆ, ਪਤਾ ਲੱਗਦੇ ਆ। ਬ੍ਰੇਕ ਟਾਈਟ ਕਰਨ ਵਾਲੇ ਆ, ਪੂਰੇ ਨਹੀਂ ਲੱਗਦੇ ਆ। ਹੁਣ ਲੱਗਦੇ ਆ, ਲੱਗਦੇ ਲੱਗਦੇ ਆ ਬ੍ਰੇਕ। ਤੇ ਵੀਰੋ ਅੱਜ ਦਾ ਤੁਹਾਨੂੰ ਬਲੌਗ ਵਧੀਆ ਲੱਗਿਆ, ਵੀਡੀਓ ਕੋ ਲਾਈਕ ਕਰਿਓ, ਕਮੈਂਟ ਕਰਿਓ ਤੇ ਆਉਣ ਵਾਲੇ ਬਲੌਗਾਂ ਲਈ ਸਬਸਕ੍ਰਾਈਬ ਕਰਿਓ। ਚੰਗਾ ਫਿਰ।